ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਤੁਹਾਡੇ ਵਾਸਤੇ ਅਸੀਂ ਇੱਕ ਆਹ ਸ੍ਰੀ ਸਾਹਿਬ ਲੈ ਕੇ ਆਏ ਹਾਂ, ਜਿਸ ਦੇ ਵਿੱਚ ਸਾਰਾ ਪਿੱਤਲ ਦਾ ਕੰਮ ਕੀਤਾ ਗਿਆ ਹੈ। ਇਹਦੇ ਉੱਪਰ ਟਾਹਲੀ ਦੇ ਮਿਆਨ ਦੇ ਉੱਪਰ ਸਾਰੀ ਪਿੱਤਲ ਦੀ ਕਢਾਈ ਕੀਤੀ ਗਈ ਹੈ ਤੇ ਪਿੱਤਲ ਦਾ ਮੁੱਠਾ ਲੱਗਿਆ ਹੋਇਆ ਜੀ। ਤੇ ਇਹਨੂੰ ਅੰਦਰੋਂ ਬਲੇਡ ਇਹਦਾ ਕਮਾਨੀ ਦਾ ਹੈ ਜੀ। ਇਸ ਦੇ ਵਿੱਚ ਤੁਸੀਂ, ਇਸ ਤੋਂ ਇਲਾਵਾ ਸਾਡੇ ਕੋਲੇ ਇਹਦੇ ਵਿੱਚ ਇਹ ਚੌੜਾ ਤੇਗਾ ਤਿਆਰ ਕਰਾਇਆ ਗਿਆ ਜੀ ਆਪਾਂ, ਜਿਸ ਦੇ ਵਿੱਚ ਇਹ ਪੂਰਾ ਚੌੜਾ ਐਂਟੀਕ ਲੁੱਕ ਤੇ ਬਣਿਆ ਹੋਇਆ ਜੀ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਔਰ ਪਿਓਰ ਸਰਬਲੋਹ ਦਾ ਮੁੱਠਾ ਲੱਗਿਆ ਹੋਇਆ ਜੀ। ਇਹਨੂੰ ਤੁਸੀਂ ਆਪਣਾ ਤਖ਼ਤ ਸ਼੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਵਿਰਾਸਤ ਸ਼ਸਤਰ ਭੰਡਾਰ, ਜੋ ਕਿ ਮੇਨ ਡਿਉਢੀ ਦੇ ਬਿਲਕੁਲ ਨਾਲ ਵਾਲੀ ਪਹਿਲੀ ਦੁਕਾਨ ਤੋਂ ਖਰੀਦ ਸਕਦੇ ਹੋ। ਸੋ ਆਪਣਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਐਡਰੈਸ ਆਪਣਾ ਸਾਰਾ ਚੱਲ ਰਿਹਾ ਜੀ। ਤੁਸੀਂ ਸਾਡੇ ਤੋਂ ਇਹ ਆਨਲਾਈਨ ਵੀ ਮੰਗਾ ਸਕਦੇ ਹੋ ਤੇ ਸਾਡੇ ਕੋਲੇ ਆ ਕੇ ਪਰਚੇਜ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।